ਦੁਨੀਆ ਦਾ ਸੁਪਰ ਪਾਵਰ ਦੇਸ਼ ਸਮਝਿਆ ਜਾਂਦਾ ਅਮਰੀਕਾ ਅੱਗ ਦੀਆਂ ਲਪਟਾਂ ਅੱਗੇ ਬੇਬਸ ਹੋਇਆ ਦਿਖਾਈ ਦੇ ਰਿਹਾ ਹੈ। ਭਾਵੇਂ ਕਿ 8 ਜਨਵਰੀ ਨੂੰ ਲਾਂਸ ਏਂਜਲਸ ਦੇ ਜੰਗਲਾਂ ਵਿੱਚ ਲੱਗੀ ਅੱਗ ਉੱਪਰ ਕੁਝ ਹੱਦ ਤੱਕ ਕਾਬੂ ਪਾਇਆ ਜਾ ਚੁੱਕਾ ਹੈ, ਪਰ ਫਿਰ ਵੀ ਅਜੇ ਵੀ ਇਸ ਖਤਰੇ ਤੋਂ ਬਚਿਆ ਨਹੀਂ ਜਾ ਸਕਦਾ। ਅਤੇ ਇਸ ਤੋਂ ਇਲਾਵਾ ਸੈਂਟ ਜਿਹੜੀ ਫਰਾਂਸਿਸਕੋ ਆ, ਉਹਦੇ ਵਿੱਚ ਵੀ ਅਲਰਟ ਜਾਰੀ ਕੀਤਾ ਸੋਮਵਾਰ ਤੋਂ ਸ਼ੁੱਕਰਵਾਰ ਤੱਕ ਵੀ ਤਿਆਰ ਰਹਿਣ ਲੋਕ, ਵੀ ਉਸ ਸਮੇਂ ਵੀ ਕੋਈ ਹਵਾਵਾਂ ਜਿਹੜੀਆਂ ਤੇਜ਼ ਆ ਸਕਦੀਆਂ ਅਤੇ ਉੱਥੇ ਵੀ ਕੋਈ ਐਸੀ ਅੱਗ ਲੱਗਣ ਦੀਆਂ ਘਟਨਾ ਹੋ ਸਕਦੀਆਂ। ਅਤੇ ਇਹਦੇ 'ਚ ਜਿਹੜੇ ਲਾਂਸ ਏਂਜਲਸ ਆ, ਇਹ ਸਭ ਤੋਂ ਪਹਿਲ ਦੇ ਆਧਾਰ 'ਤੇ ਅਮੀਰ ਲੋਕਾਂ ਦਾ ਮੰਨਿਆ ਇਲਾਕਾ ਸੀਗਾ, ਜਿੱਥੇ ਲੋਕ ਆ ਕੇ ਰਹਿੰਦੇ ਆ। ਮਹਿੰਗਾ ਇਲਾਕਾ ਸੀ, ਮਹਿੰਗੇ ਜਿਹੜੇ ਘਰ ਸੀ। ਇੱਥੇ ਹਾਲੀਵੁੱਡ ਵੀ ਸੀ। ਅਮਰੀਕਾ ਦਾ ਜਿਹੜਾ ਹਾਲੀਵੁੱਡ ਸੀਗਾ, ਇਹ ਇੱਥੇ ਲੋਕ ਜਿਹੜੇ ਸੀਗੇ, ਇੱਥੇ ਫਿਲਮ ਸਟਾਰ, ਸੁਪਰ ਸਟਾਰ ਰਹਿੰਦੇ ਸੀਗੇ। ਅਤੇ ਉਹਦੇ 'ਚ ਜਿਹੜੀ 40,000 ਏਕੜ ਵਿੱਚ ਜਿਹੜੀ ਅੱਜ ਤੱਕ ਅੱਗ ਫੈਲ ਚੁੱਕੀ ਆ ਅਤੇ 12,000 ਤੋਂ ਵੱਧ ਇਮਾਰਤਾਂ ਅੱਗ ਕਾਰਨ ਤਬਾਹ ਹੋ ਚੁੱਕੀਆਂ ਅਤੇ ਜਿਨ੍ਹਾਂ 'ਚ ਲੋਕ ਆ ਜਿਹੜੇ ਉਹ ਟੈਂਟਾਂ ਵਿੱਚ, ਸ਼ਰਨਾਰਥੀ ਟੈਂਟਾਂ ਵਿੱਚ ਰਹਿ ਰਹੇ ਨੇ। ਅਤੇ ਇਹਦੇ 'ਚ ਜਿਹੜੇ ਬਾਬੇ ਨਾਨਕ ਦੇ ਫਲਸਫਾ, ਬਾਬੇ ਨਾਨਕ ਦੇ ਜਿਹੜੇ ਸਿੱਖ ਆ ਦੁਨੀਆ ਭਰ ਵਿੱਚ, ਜਿਨ੍ਹਾਂ ਨੂੰ ਭਾਵੇਂ 2% ਹੀ ਕਿਹਾ ਜਾਂਦਾ ਹੈ, ਪਰ ਅੱਜ ਉਹ 100% ਲੋਕਾਂ ਨੂੰ ਜੋ ਅਮਰੀਕਾ ਦੇ ਗੁਰੂ ਘਰ ਹੈ, ਉਹਨਾਂ ਵਿੱਚੋਂ ਲੰਗਰ ਤਿਆਰ ਕਰਕੇ ਬਾਬੇ ਨਾਨਕ ਦਾ ਜੋ ਲੰਗਰ ਹੈ, ਉਹ ਬਿਨਾਂ ਭੇਦਭਾਵ ਤੋਂ ਵਰਤਾਇਆ ਜਾ ਰਿਹਾ ਹੈ। ਅਤੇ ਇਹ ਇਕੱਲੇ ਵਿਦੇਸ਼ਾਂ ਵਿੱਚ ਹੀ ਨਹੀਂ ਹੁੰਦਾ, ਜਦੋਂ ਭਾਰਤ ਵਿੱਚ ਵੀ ਕੁਦਰਤੀ ਆਫਤਾਂ ਆਉਂਦੀਆਂ ਤਾਂ ਸਿੱਖ, ਜਿਨ੍ਹਾਂ ਨੂੰ ਵੱਖਵਾਦੀ, ਅੱਤਵਾਦੀ ਜਾਂ ਖਾਲਿਸਤਾਨੀ ਕਹਿ ਕੇ ਕੁਝ ਲੋਕਾਂ ਵੱਲੋਂ ਪੁਕਾਰਿਆ ਜਾਂਦਾ, ਅਤੇ ਉਹ ਵੱਧ ਚੜ੍ਹ ਕੇ ਕੁਦਰਤੀ ਆਫਤਾਂ ਅੱਗੇ ਇਹ ਗੁਰੂ ਕਾ ਲੰਗਰ ਤਿਆਰ ਕਰਕੇ ਸ਼ਰਨਾਰਥੀ ਕੈਂਪਾਂ ਵਿੱਚ ਭੇਜਦੇ ਆ। ਸੋ ਦੋਸਤੋ, ਇਸ ਗੱਲ ਦੀ ਵੀ ਸਾਨੂੰ ਹੌਸਲਾ ਅਫਜ਼ਾਈ ਦੇਣੀ ਚਾਹੀਦੀ ਹੈ ਉਹਨਾਂ ਨੂੰ, ਜਿਹੜੇ ਕਈ ਵਾਰੀ ਮੱਚਦੀ ਅੱਗ ਵਿੱਚ ਅਤੇ ਜਾਂ ਕਿਤੇ ਵੀ ਕੁਦਰਤੀ ਆਫਤ ਹੁੰਦੀ ਹੈ, ਉੱਥੇ ਜਾ ਕੇ ਲੰਗਰ ਲਗਾਉਂਦੇ ਆ ਅਤੇ ਆਪਣੇ ਜਿਹੜੇ ਫਲਸਫਾ, ਸਾਡਾ ਮਾਰਗ ਦਿੱਤਾ, ਸਾਨੂੰ ਸੁਨੇਹਾ ਦਿੱਤਾ ਬਾਬੇ ਨਾਨਕ ਨੇ, ਉਹਦੇ ਉੱਪਰ ਚੱਲ ਕੇ ਜਿਹੜੇ ਦੀਨ ਦੁਖੀਆਂ ਦੀ ਮਦਦ ਕਰਦੇ ਆ। ਅਤੇ ਹੁਣ ਇਹ ਪਰਮਾਤਮਾ ਪਾਸੋਂ ਅਰਦਾਸ ਕਰਦੇ ਹਾਂ ਕਿ ਵੀ ਇਹ ਅੱਗ ਠੰਡੀ ਪਵੇ ਅਤੇ ਲੋਕ।